ਪਾਠ ਨੌਵਾਂ, ਚਾਲੀ ਮੁਕਤੇ। ਉਦੇਸ਼ ਆਪਣੇ ਧਰਮ ਪ੍ਰਤੀ ਅਡਿੱਗ ਰਹਿਣਾ, ਭੈ ਮੁਕਤ ਹੋ ਕੇ ਧਰਮ ਦੇ ਮਾਰਗ ਤੇ ਚੱਲਣਾ। ਅੱਜ ਗਰਮੀ ਦੀਆਂ ਛੁੱਟੀਆਂ ਦਾ ਪਹਿਲਾ ਦਿਨ ਸੀ। ਹਰਮਨਜੋਤ ਬੜਾ ਖੁਸ਼ ਸੀ। ਅੱਜ ਉਸਨੇ ਆਪਣੇ ਮੰਮੀ ਪਾਪਾ ਨਾਲ ਆਪਣੇ ਦਾਦਕੇ ਅੰਮ੍ਰਿਤਸਰ ਜਾਣਾ ਸੀ। ਉਸ ਦਾ ਆਪਣੇ ਦਾਦਾ ਜੀ ਨਾਲ ਬਹੁਤ ਪਿਆਰ ਸੀ। ਜਿੰਨੀ ਦੇਰ ਵੀ ਉਹ ਉੱਥੇ ਰਹਿੰਦਾ, ਦਾਦਾ ਜੀ ਤੋਂ ਰਾਤ ਨੂੰ ਕੋਈ ਨਾ ਕੋਈ ਕਹਾਣੀ ਜ਼ਰੂਰ ਸੁਣਦਾ। ਸ਼ਾਮ ਨੂੰ ਉਹ ਅੰਮ੍ਰਿਤਸਰ ਪਹੁੰਚ ਗਏ। ਦਾਦਾ ਜੀ ਦੇ ਘਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਰੱਖਿਆ ਹੋਇਆ ਸੀ। ਸਵੇਰ ਅਤੇ ਸ਼ਾਮ ਨੂੰ ਸਾਰੇ ਮਿਲ ਕੇ ਪਾਠ ਕਰਦੇ। ਹਰਮਨਜੋਤ ਨੂੰ ਇਹ ਬਹੁਤ ਚੰਗਾ ਲੱਗਦਾ। ਰਾਤ ਨੂੰ ਕਹਾਣੀ ਸੁਣਨ ਲੱਗਿਆਂ ਹਰਮਨਜੋਤ ਨੇ ਦਾਦਾ ਜੀ ਨੂੰ ਪੁੱਛਿਆ, ਦਾਦਾ ਜੀ, ਪਿਛਲੀ ਗਰਮੀਆਂ ਦੀਆਂ ਛੁੱਟੀਆਂ ਵਿੱਚ ਤੁਸੀਂ ਮੈਨੂੰ ਸਾਰੇ ਗੁਰੂ ਸਾਹਿਬਾਨਾਂ, ਚਾਰ ਸਾਹਿਬਜ਼ਾਦਿਆਂ ਅਤੇ ਪੰਜ ਪਿਆਰਿਆਂ ਦੇ ਨਾਂ ਯਾਦ ਕਰਵਾਏ ਸਨ। ਅੱਜ ਮੈਨੂੰ ਅਰਦਾਸ ਵਿੱਚ ਜਿਹੜਾ ਚਾਲੀ ਮੁਕਤਿਆਂ ਦਾ ਜ਼ਿਕਰ ਆਉਂਦਾ ਹੈ, ਉਸ ਬਾਰੇ ਦੱਸੋ। ਦਾਦਾ ਜੀ ਹਰਮਨਜੋਤ ਦੇ ਸਿੱਖ ਧਰਮ ਬਾਰੇ ਜਾਣਕਾਰੀ ਲੈਣ ਦੇ ਉਤਸ਼ਾਹ ਨੂੰ ਦੇਖ ਕੇ ਬੜੇ ਖੁਸ਼ ਹੋਏ ਅਤੇ ਕਹਿਣ ਲੱਗੇ,
ਸੁਣ ਪੁੱਤਰ, ਚਾਲੀ ਮੁਕਤਿਆਂ ਬਾਰੇ ਦੱਸਣ ਤੋਂ ਪਹਿਲਾਂ ਤੇਰਾ ਇਹ ਜਾਣਨਾ ਜ਼ਰੂਰੀ ਹੈ ਕਿ ਮੁਕਤੇ ਦਾ ਕੀ ਭਾਵ ਹੈ। ਮੁਕਤੀ ਪ੍ਰਾਪਤ ਵਿਅਕਤੀ ਨੂੰ ਮੁਕਤਾ ਕਿਹਾ ਜਾਂਦਾ ਹੈ। ਸਿੱਖ ਇਤਿਹਾਸ ਵਿੱਚ ਚਾਲੀ ਮੁਕਤੇ ਆਪਣੇ ਆਪ ਵਿੱਚ ਇੱਕ ਵਿਲੱਖਣ ਥਾਂ ਰੱਖਦੇ ਹਨ। ਇਹਨਾਂ ਦੀ ਯਾਦ ਵਿੱਚ ਮੁਕਤਸਰ ਦੀ ਸਥਾਪਨਾ ਹੋਈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਧਰਮ ਯੁੱਧ ਕਰਦੇ ਹੋਏ ਮੁਗਲ ਸੈਨਾ ਰਾਹੀਂ ਅਨੰਦਪੁਰ ਦੇ ਕਿਲ੍ਹੇ ਵਿੱਚ ਘਿਰ ਗਏ ਤਾਂ ਕੁਝ ਸਿੰਘ ਭੁੱਖੇ ਪਿਆਸੇ ਹੋਣ ਕਾਰਨ ਹਿੰਮਤ ਹਾਰ ਗਏ। ਉਹਨਾਂ ਨੇ ਗੁਰੂ ਜੀ ਅੱਗੇ ਕਿਲ੍ਹਾ ਛੱਡਣ ਦੀ ਅਰਜ਼ੋਈ ਕੀਤੀ। ਗੁਰੂ ਜੀ ਨੇ ਸਬਰ ਰੱਖਣ ਲਈ ਕਿਹਾ, ਪਰ ਉਹ ਕਿਲ੍ਹੇ ਤੋਂ ਬਾਹਰ ਜਾਣ ਲਈ ਬਜ਼ਿੱਦ ਸਨ। ਅਖੀਰ ਗੁਰੂ ਜੀ ਨੇ ਉਹਨਾਂ ਨੂੰ ਬੇਦਾਵਾ ਲਿਖ ਕੇ ਦੇ ਜਾਣ ਨੂੰ ਕਿਹਾ। ਸਰਦਾਰ ਮਹਾਂ ਸਿੰਘ ਦੀ ਅਗਵਾਈ ਹੇਠ ਚਾਲੀ ਸਿੰਘਾਂ ਨੇ ਬੇਦਾਵਾ ਲਿਖ ਕੇ ਦੇ ਦਿੱਤਾ ਅਤੇ ਕਿਲ੍ਹਾ ਛੱਡ ਕੇ ਘਰ ਨੂੰ ਪਰਤ ਆਏ।
ਦਾਦਾ ਜੀ, ਇਹ ਤਾਂ ਬਹੁਤ ਬੁਰਾ ਹੋਇਆ, ਹਰਮਨਜੋਤ ਬੜੇ ਦੁਖੀ ਮਨ ਨਾਲ ਬੋਲਿਆ।
ਹਾਂ ਪੁੱਤਰ, ਅਖੀਰ ਗੁਰੂ ਜੀ ਮੁਗਲ ਸੈਨਾ ਨਾਲ ਜੂਝਦਿਆਂ ਅਤੇ ਬਿਖੜੇ ਮਾਰਗ ਤੇ ਚਲਦਿਆਂ ਖਿਰਦਾਣੇ ਦੀ ਢਾਬ ਕੋਲ ਪਹੁੰਚੇ। ਉਧਰੋਂ ਜਦੋਂ ਉਹ ਚਾਲੀ ਸਿੰਘ ਘਰਾਂ ਨੂੰ ਪਰਤੇ ਤਾਂ ਘਰ ਵਾਲੀਆਂ ਨੇ ਬੜੇ ਤਾਨੇ ਮਾਰੇ ਅਤੇ ਵਿਅੰਗ ਕਸੇ। ਅਖੀਰ ਆਪਣੇ ਕੀਤੇ ਇਸ ਭੈੜੇ ਕਰਮ ਤੋਂ ਬੜੇ ਸ਼ਰਮਸਾਰ ਹੋਏ। ਮਾਈ ਭਾਗੋ ਦੀ ਅਗਵਾਈ ਹੇਠ ਗੁਰੂ ਸਾਹਿਬ ਤੋਂ ਖਿਮਾ ਮੰਗਣ ਅਤੇ ਟੁੱਟੇ ਸਬੰਧਾਂ ਨੂੰ ਜੋੜਨ ਲਈ ਤੁਰ ਪਏ।
ਕੀ ਗੁਰੂ ਜੀ ਉਹਨਾਂ ਨੂੰ ਮਿਲ ਗਏ ਸਨ? ਹਰਮਨਜੋਤ ਨੇ ਬੜੀ ਵਿਆਕੁਲਤਾ ਨਾਲ ਪੁੱਛਿਆ।
ਹਾਂ, ਉਹ ਗੁਰੂ ਜੀ ਨੂੰ ਲੱਭਦੇ ਲੱਭਦੇ ਖਿਦਰਾਣੇ ਦੀ ਢਾਬ ਕੋਲ ਪਹੁੰਚ ਗਏ। ਗੁਰੂ ਜੀ ਪਿੱਛਾ ਕਰ ਰਹੀ ਮੁਗਲ ਸੈਨਾ ਨਾਲ ਯੁੱਧ ਕਰਨ ਦੀ ਵਿਵਸਥਾ ਕਰ ਰਹੇ ਸਨ।
ਇਸ ਦੌਰਾਨ ਗੁਰੂ ਜੀ ਨੇ ਦੇਖਿਆ ਕਿ ਬਾਹਰੋਂ ਆਇਆ ਇੱਕ ਸਿੰਘਾਂ ਦਾ ਦਲ ਬੜੀ ਬਹਾਦਰੀ ਨਾਲ ਮੁਗਲ ਸੈਨਾ ਦਾ ਟਾਕਰਾ ਕਰ ਰਿਹਾ ਹੈ। ਇਸ ਸਿੰਘਾਂ ਦੇ ਦਲ ਨਾਲ ਲੜਾਈ ਦੇ ਨਤੀਜੇ ਵਜੋਂ ਮੁਗਲ ਸੈਨਾ ਯੁੱਧ ਭੂਮੀ ਤੋਂ ਪਿੱਛੇ ਹਟ ਗਈ। ਉਸ ਜਥੇ ਦੀ ਅਗਵਾਈ ਮਾਈ ਭਾਗੋ ਕਰ ਰਹੀ ਸੀ। ਗੁਰੂ ਜੀ ਨੇ ਯੁੱਧ ਵਿੱਚ ਸ਼ਹੀਦ ਹੋਏ ਅਤੇ ਜ਼ਖਮੀ ਸਿੰਘਾਂ ਦੀ ਸ਼ਨਾਖਤ ਕਰਨ ਲੱਗੇ। ਜਦੋਂ ਉਹ ਮਾਂ ਸਿੰਘ ਕੋਲ ਪਹੁੰਚੇ ਤਾਂ ਉਹ ਅੰਤਮ ਸਾਹ ਲੈ ਰਹੇ ਸਨ। ਗੁਰੂ ਜੀ ਨੇ ਬੜੇ ਪਿਆਰ ਨਾਲ ਉਹਨਾਂ ਦਾ ਸ਼ੀਸ਼ ਆਪਣੇ ਗੋਡੇ ਤੇ ਰੱਖਿਆ ਅਤੇ ਅੰਤਮ ਇੱਛਾ ਪੁੱਛੀ। ਸਰਦਾਰ ਮਾਂ ਸਿੰਘ ਨੇ ਬੇਦਾਵਾ ਫਾੜਨ ਅਤੇ ਟੁੱਟੇ ਪਿਆਰ ਨੂੰ ਗੰਢਣ ਦੀ ਅਰਜ਼ੋਈ ਕੀਤੀ, ਕਿਉਂਕਿ ਉਸ ਦੇ ਮਨ ਵਿੱਚ ਬੇਦਾਵਾ ਲਿਖ ਕੇ ਦੇਣ ਦੇ ਪਛਤਾਵੇ ਦਾ ਅਸੀਮ ਦੁੱਖ ਸੀ। ਗੁਰੂ ਜੀ ਨੇ ਜਿਉਂ ਹੀ ਉਹਨਾਂ ਦੇ ਸਾਹਮਣੇ ਬੇਦਾਵਾ ਫਾੜਿਆ, ਉਹਨਾਂ ਨੇ ਪ੍ਰਾਣ ਤਿਆਗ ਦਿੱਤੇ। ਜਦੋਂ ਉਹ ਚਾਲੀ ਸਿੰਘ ਭੈ ਮੁਕਤ ਹੋ ਕੇ ਧਰਮ ਦੇ ਰਸਤੇ ਤੇ ਸ਼ਹੀਦੀ ਪ੍ਰਾਪਤ ਕਰ ਗਏ ਤਾਂ ਉਹਨਾਂ ਨੂੰ ਚਾਲੀ ਮੁਕਤਿਆਂ ਦੀ ਉਪਾਧੀ ਦਿੱਤੀ ਗਈ।
ਫੇਰ ਕੀ ਹੋਇਆ? ਹਰਮਨਜੋਤ ਦੀ ਬੇਚੈਨੀ ਵੱਧਦੀ ਜਾ ਰਹੀ ਸੀ।
ਉਸ ਜਥੇ ਦੇ ਸਿੰਘਾਂ ਦੀ ਗਿਣਤੀ ਚਾਲੀ ਸੀ। ਗੁਰੂ ਜੀ ਨੇ ਉਹਨਾਂ ਸਿੰਘਾਂ ਨੂੰ ਮੁਕਤੀ ਪ੍ਰਦਾਨ ਕਰਦਿਆਂ ਹੋਇਆਂ ਉਹਨਾਂ ਦੀਆਂ ਦੇਹਾਂ ਦਾ ਸੰਸਕਾਰ ਕੀਤਾ। ਉਸੇ ਦਿਨ ਤੋਂ ਉਹ ਸਿੰਘ ਸਿੱਖ ਇਤਿਹਾਸ ਵਿੱਚ ਚਾਲੀ ਮੁਕਤਿਆਂ ਦੇ ਨਾਂ ਨਾਲ ਪ੍ਰਸਿੱਧ ਹੋਏ। ਇਹਨਾਂ ਦੇ ਨਾਂ ਤੇ ਹੀ ਖਿਦਰਾਣੇ ਦੀ ਢਾਬ ਦਾ ਨਾਂ ਮੁਕਤਸਰ ਰੱਖਿਆ ਗਿਆ। ਇੱਥੇ ਹੁਣ ਸ਼ਹੀਦਾਂ ਦੇ ਸੰਸਕਾਰ ਵਾਲੀ ਥਾਂ ਉੱਤੇ ਸ਼ਹੀਦਗੰਜ ਨਾਂ ਦਾ ਗੁਰਦੁਆਰਾ ਬਣਿਆ ਹੋਇਆ ਹੈ। ਇਹਨਾਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਹਰ ਸਾਲ ਮਾਘੀ ਵਾਲੇ ਦਿਨ ਭਾਰੀ ਮੇਲਾ ਲੱਗਦਾ ਹੈ।
ਦਾਦਾ ਜੀ, ਅਜੇ ਤੇ ਮੇਰੀਆਂ ਛੁੱਟੀਆਂ ਸ਼ੁਰੂ ਹੋਈਆਂ ਹਨ। ਕਿਉਂ ਨਾ ਅਸੀਂ ਇਹਨਾਂ ਛੁੱਟੀਆਂ ਵਿੱਚ ਮੁਕਤਸਰ ਵੇਖ ਆਈਏ?
ਹਾਂ ਪੁੱਤਰ, ਇਹ ਤੂੰ ਬੜਾ ਚੰਗਾ ਸੋਚਿਆ। ਕੱਲ ਸਵੇਰੇ ਉੱਠ ਕੇ ਸਭ ਨਾਲ ਮਿਲ ਕੇ ਪ੍ਰੋਗਰਾਮ ਬਣਾਵਾਂਗੇ।
ਕੀ ਸਿੱਖਿਆ? ਭੈ ਮੁਕਤ ਹੋ ਕੇ ਧਰਮ ਦੇ ਮਾਰਗ ਤੇ ਚੱਲਣਾ। ਆਪਣੀ ਗਲਤੀ ਦਾ ਅਹਿਸਾਸ ਕਰਕੇ ਉਸ ਦਾ ਸੁਧਾਰ ਜ਼ਰੂਰ ਕਰਨਾ।